ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਪਾਂ ਦੋ ਢਾਈ ਕੁ ਮਹੀਨੇ ਪਹਿਲਾਂ ਇੱਕ ਵੀਡੀਓ ਪਾਈ ਸੀ ਥਿਰਕਰ ਹਰਜਨ ਪਿਆਰੇ ਵਾਲਾ ਸ਼ਬਦ ਦੀ। ਉਹਦੇ ਵਿੱਚ ਕਈ ਮੇਰੇ ਬੱਚਿਆਂ ਨੇ, ਕਈ ਭੈਣਾਂ ਨੇ ਤੇ ਕਈ ਭਰਾਵਾਂ ਨੇ ਲਿਖਿਆ ਸੀ ਵੀ ਸਮਝ ਨਹੀਂ ਪਈ, ਕਿ ਪੱਖੇ ਦੀ ਹਵਾ ਨਾਲ ਥੋੜ੍ਹੀ ਜਿਹੀ ਆਵਾਜ਼ ਟੁੱਟ ਜਾਂਦੀ ਹੈ। ਤੇ ਉਹਨਾਂ ਨੇ ਬਹੁਤ ਕਮੈਂਟ ਕੀਤੇ ਸੀ ਵੀ ਤੁਸੀਂ ਇਸ ਨੂੰ ਸ਼ਬਦ ਨੂੰ ਲਿਖ ਕੇ ਪਾਇਓ। ਚਲੋ, ਕਿਸੇ ਵਜ੍ਹਾ ਕਰਕੇ ਆਪਾਂ ਉਸ ਸ਼ਬਦ ਨੂੰ ਨਹੀਂ ਸੀ ਲਿਖ ਪਾਏ, ਕਿਉਂ ਮੇਰੇ ਉੱਤੇ ਵੀਡੀਓ ਦਾ ਲੋਡ ਜ਼ਿਆਦਾ ਸੀ। ਮੈਂ ਕਾਫੀ ਵੀਡੀਓ ਰੋਜ਼ ਦੀਆਂ ਪਾਉਣੀਆਂ ਹੁੰਦੀਆਂ ਸੀਗੀਆਂ, ਕਿਉਂ ਮੇਰੀਆਂ ਵੀਡੀਓ ਪਿੱਛੇ ਚਲੀਆਂ ਗਈਆਂ ਸੀ। ਉਹਦੇ ਕਰਕੇ ਮੇਰੇ ਕੋਲ ਲਿਖਣ ਦਾ ਟਾਈਮ ਨਹੀਂ ਸੀ। ਕੁਛ ਮੇਰੀ ਨਿਗਾਹ ਜਿਹੜੀ ਥੋੜ੍ਹੀ ਜਿਹੀ ਮਤਲਬ ਪਾਣੀ ਜਾਣ ਲੱਗ ਜਾਂਦਾ, ਥੋੜ੍ਹੀ ਨਿਗਾਹ ਜ਼ਿਆਦਾ ਲਾਉਂਦੀ ਹਾਂ ਤਾਂ ਅੱਖਾਂ ਵਿੱਚੋਂ ਪਾਣੀ ਜਾਣ ਲੱਗ ਜਾਂਦਾ। ਹਾਂਜੀ, ਅੱਜ ਤੁਹਾਨੂੰ ਮੈਂ ਉਹ ਸ਼ਬਦ ਲਿਖ ਕੇ ਦੇਣ ਲੱਗੀ ਹਾਂ। ਦੇਖੋ, ਹਰ ਇੱਕ ਚੀਜ਼, ਕੋਈ ਵੀ ਕੰਮ ਅਸੀਂ ਵਿਧੀ ਵਿਧਾਨ ਨਾਲ ਜੇ ਕਰਦੇ ਹਾਂ ਤਾਂ ਹੀ ਉਹ ਸਿਰੇ ਨਿਪਟਦਾ, ਚਾਹੇ ਕੋਈ ਵੀ ਕਾਰਜ ਲਾ ਲਓ। ਦੇਖੋ, ਆਪਾਂ ਮਕਾਨ ਬਣਾਉਂਦੇ, ਉਹਦੇ ਲਈ ਵੀ ਸੀਮੈਂਟ, ਸਰੀਆ, ਇੱਟਾਂ ਚਾਹੀਦੀਆਂ ਨੇ, ਰੇਤਾ ਚਾਹੀਦਾ, ਬਜਰੀ ਚਾਹੀਦੀ ਹੈ, ਮਿੱਟੀ ਵੀ ਚਾਹੀਦੀ ਹੈ, ਮਿਸਤਰੀ ਵੀ ਚਾਹੀਦੇ ਨੇ, ਤਾਂ ਜਾ ਕੇ ਉਹ ਬਣਦਾ ਹੈ। ਪਾਣੀ ਵੀ ਚਾਹੀਦਾ ਅਤੇ ਉਹਨਾਂ ਨੂੰ ਖਾਣ ਪੀਣ ਲਈ ਵੀ ਸਭ ਕੁਝ ਚਾਹੀਦਾ, ਚਾਹ ਪਾਣੀ ਦੁੱਧ ਵੀ। ਐਵੇਂ ਹਰ ਇੱਕ ਚੀਜ਼ ਦਾ, ਹਰ ਇੱਕ ਚੀਜ਼ ਦਾ ਟਾਈਮ ਅਤੇ ਹਰ ਇੱਕ ਚੀਜ਼ ਦਾ ਆਪੋ ਆਪਦੀ ਵਿਧੀ ਵਿਧਾਨ। ਜਿਹੜਾ ਇਹ ਸ਼ਬਦ ਕਰਨਾ, ਤੁਸੀਂ ਕੇਸੀ ਇਸ਼ਨਾਨ ਕਰਕੇ ਕਰਨਾ, ਬਿਨਾਂ ਕੇਸੀ ਇਸ਼ਨਾਨ ਕਰੇ ਨਹੀਂ ਕਰਨਾ। ਹਾਂ, ਕੋਈ ਚਾਲੀ ਦਿਨ ਤੋਂ ਬਾਅਦ ਤੁਹਾਡੀ ਮਜਬੂਰੀ ਆ ਗਈ, ਹਜੇ ਮੌਸਮ ਠੀਕ ਆ, ਤੁਸੀਂ ਡੇਲੀ ਕੇਸੀ ਨਹਾ ਸਕਦੇ ਹੋ, ਪਰ ਜ਼ਿਆਦਾ ਇਹਦੀ ਮਹੱਤਮ ਕੇਸੀ ਇਸ਼ਨਾਨ ਕਰਕੇ ਹੀ ਆ। ਅਤੇ ਤੁਸੀਂ ਜਿਹੜਾ ਆਪਦਾ ਪਾਠ ਕਰਨਾ, ਨੀਚੇ ਕੱਪੜਾ ਵਿਛਾਉਣਾ, ਕੱਪੜਾ ਬਿਲਕੁਲ ਸਾਫ਼ ਸੁਥਰਾ ਹੋਣਾ ਚਾਹੀਦਾ। ਇੱਕ ਪਾਸੇ ਕਿਸੇ ਵੀ ਬਰਤਨ ਦੇ ਵਿੱਚ ਜਲ ਰੱਖ ਲਓ, ਪਾਣੀ ਜਿਹਨੂੰ ਆਪਾਂ ਕਹਿੰਦੇ, ਅਤੇ ਅਗਰਬੱਤੀ ਦੀ ਧੂਪ ਲਾ ਲਓ। ਜਦ ਤੁਸੀਂ ਪਾਠ ਸ਼ੁਰੂ ਕਰਨਾ, ਆਪਦੇ ਸਾਰੇ ਕੱਪੜੇ ਬਦਲਣੇ ਨੇ। ਕੋਈ ਵੀ ਦੁਪੱਟੇ ਤੋਂ ਲੈ ਕੇ ਵੀ ਇਹ ਨਹੀਂ ਚਾਹੀਦਾ ਵੀ ਆਪਣੇ ਪਹਿਲਾਂ ਰਾਤ ਵਾਲਾ ਕੱਪੜਾ ਹੋਵੇ। ਇਹਦਾ ਜਿਹੜਾ ਟਾਈਮ ਆ ਉਹ ਹੈਗਾ ਸ਼ਾਮ ਦਾ, ਕਿਉਂ ਰਹਿਰਾਸ ਵਿੱਚੋਂ ਸ਼ਬਦ ਆ, ਸ਼ਾਮ ਦਾ ਟਾਈਮ। ਕਰ ਤੁਸੀਂ ਲੋਕੀ ਕਰ ਤਾਂ ਦਿਨੇ ਵੀ ਲੈਂਦੇ ਨੇ, ਪਰ ਦਿਨੇ ਜਾਣੀ ਜਦੋਂ ਤੁਸੀਂ ਇਹਨੂੰ ਸ਼ੁਰੂ ਕਰਨਾ ਸ਼ਾਮ ਦੇ ਟਾਈਮ ਤੋਂ ਕਰਨਾ। ਦਿਨ ਵੀਰਵਾਰ ਹੋਵੇ ਅਤੇ ਪੂਰਨਮਾਸ਼ੀ ਤੋਂ ਪਹਿਲਾਂ ਜੇ ਦਸਵੀਂ ਦਾ ਦਿਹਾੜਾ ਆ ਜਾਵੇ ਤਾਂ ਸਭ ਤੋਂ ਉੱਤਮ ਆ ਇਹ, ਕਿਉਂ ਇਹ ਬਹੁਤ ਹੀ ਸ਼ਕਤੀਸ਼ਾਲੀ ਸ਼ਬਦ ਆ, ਇਹ ਸਿੰਘਾਂ ਸ਼ਹੀਦਾਂ ਦਾ ਸ਼ਬਦ ਆ। ਦੇਖੋ, ਸ਼ਬਦ ਕਿਸੇ ਦੇ ਘਰੋਂ ਨਹੀਂ ਬਣਾਏ ਹੋਏ ਹੁੰਦੇ, ਸ਼ਬਦ ਗੁਰੂਆਂ ਪੀਰਾਂ ਦੇ ਬਣਾਏ ਹੋਏ ਨੇ। ਹਰ ਇੱਕ ਪਰ ਵਿਧੀ ਹੁੰਦੀ ਹੈ, ਹਰ ਇੱਕ ਕੰਮ ਦੀ ਵਿਧੀ ਹੁੰਦੀ ਹੈ। ਬਿਨਾਂ ਵਿਧੀ ਤੋਂ ਤਾਂ ਆਪਾਂ ਵਿਆਹ ਵੀ ਨਹੀਂ ਕਰਦੇ, ਉਹਦੀਆਂ ਵੀ ਰਸਮਾਂ ਪੂਰੀਆਂ ਕਰਦੇ ਹਾਂ, ਹੈ ਕਿ ਨਹੀਂ? ਜਿਹੜੇ ਬਿਨਾਂ ਵਿਧੀ ਦੇ ਵਿਆਹ ਹੁੰਦੇ ਨੇ ਆਪਾਂ ਨੂੰ ਪਤਾ ਹੀ ਹੈ ਫਿਰ, ਹੈ ਕਿ ਨਹੀਂ? ਹਰ ਇੱਕ ਕੰਮ ਵਿਧੀ ਵਿਧਾਨ ਨਾਲ ਜੇ ਕੀਤਾ ਜਾਵੇ ਤਾਂ ਉਹ ਸਿਰੇ ਵਧੀਆ ਨਿਪਟਦਾ।
ਅਤੇ ਇਹਦਾ ਦਿਨ ਵੀਰਵਾਰ ਸ਼ਾਮ ਨੂੰ ਤੁਸੀਂ ਸ਼ੁਰੂ ਕਰ ਸਕਦੇ ਹੋ। ਇੱਕ ਸੌ ਅੱਠ ਵਾਰ ਤਾਂ ਜ਼ਰੂਰੀ ਕਰਨਾ। ਜੇ ਇਸ ਤੋਂ ਵੱਧ ਤੁਸੀਂ ਦੋ ਮਾਲਾ ਕਰ ਲਓ ਤਾਂ ਉਸ ਤੋਂ ਵੀ ਚੰਗਾ। ਘਰ ਦੇ ਵਿੱਚ ਕਲੇਸ਼, ਬੱਚੇ ਨਹੀਂ ਪੜ੍ਹਦੇ, ਕਿਸੇ ਵੀ ਕਿਸਮ ਦੀ ਤੁਹਾਨੂੰ ਪਰੇਸ਼ਾਨੀ ਹੈ, ਇਹ ਸਾਰੀਆਂ ਪਰੇਸ਼ਾਨੀਆਂ ਦਾ ਹੱਲ ਆ। ਭੂਤ ਪ੍ਰੇਤ ਤਾਂ ਤੁਹਾਡੇ ਨੇੜੇ ਵੀ ਨਹੀਂ ਖੜਕੂਗਾ। ਇਹ ਮੇਰੀ ਗਰੰਟੀ ਹੈ ਕਿ ਮੈਂ ਇਸ ਪਾਠ ਨੂੰ ਦੇਖਿਆ ਹੈ, ਅਜਮਾਇਆ ਹੈ, ਖੁਦ ਆਪਦੇ ਸਰੀਰ ਉੱਤੇ ਅਜਮਾਇਆ, ਤਾਂ ਹੀ ਮੈਂ ਇਹਨੂੰ ਇੰਨੀ ਤਰਜੀਹ ਦਿੰਦੀ ਹਾਂ। ਤਾਂ ਹੀ ਮੈਂ ਇਸ ਜਿਹੜਾ ਸ਼ਬਦ ਹੈ, ਇਸ ਸ਼ਬਦ ਨੂੰ ਮੈਂ ਇੰਨੀ ਵਾਰ-ਵਾਰ ਤੁਹਾਨੂੰ ਇਸੇ ਲਈ ਕਹਿੰਦੀ ਹਾਂ ਵੀ ਇਹ ਸ਼ਬਦ ਦੇ ਨਾਲ ਮੈਂ ਬਹੁਤ ਕੁਝ ਦੇਖਿਆ। ਮੈਨੂੰ ਵੀ ਕੁਛ ਇਹੋ ਜਿਹਾ ਹੋ ਗਿਆ ਸੀ, ਪਰ ਨਾਲੇ ਮੈਂ ਅੰਧ ਵਿਸ਼ਵਾਸੀ ਨਹੀਂ ਸੀ, ਨਹੀਂ ਮੈਂ ਇਸ ਚੀਜ਼ ਨੂੰ ਮੰਨਦੀ ਸੀ, ਪਰ ਫਿਰ ਵੀ ਮੈਨੂੰ ਜਾਣੀ, ਪਰ ਮੈਂ ਕਿਸੇ ਸਿਆਣੇ ਕੋਲ ਨਹੀਂ ਗਈ ਸੀ, ਕਿਸੇ ਜੋਤਸ਼ੀ ਕੋਲ ਨਹੀਂ ਸੀ ਗਈ। ਜੇ ਮੈਂ ਜਾਂਦੀ ਤਾਂ ਮੈਨੂੰ ਕਮਲੀ ਕਰ ਦਿੰਦੇ, ਹੋ ਸਕਦਾ ਪਤਾ ਨਹੀਂ ਕਿੰਨੇ ਕੁ ਪੈਸੇ ਲੈਂਦੇ। ਇਹੀ ਜੋ ਮੈਨੂੰ ਚੀਜ਼ ਸੀ, ਇਹੀ ਸਾਡੇ ਰਿਸ਼ਤੇਦਾਰੀ ਵਿੱਚ ਸੀ ਕਿਸੇ ਮੁੰਡੇ ਨੂੰ, ਅਤੇ ਉਹਨਾਂ ਨੇ ਸਾਢੇ ਚਾਰ ਲੱਖ ਰੁਪਈਆ ਲਾਇਆ, ਹਜੇ ਵੀ ਉਹ ਮੁੰਡਾ ਠੀਕ ਨਹੀਂ। ਮੈਂ ਸਿਰਫ ਪਾਠ ਕੀਤਾ, ਮੈਂ ਪਾਠ ਨਾਲ ਠੀਕ ਹੋਈ। ਗੱਲ ਇੱਕੋ ਹੀ ਸੀ ਸਾਨੂੰ ਦੋਨਾਂ ਨੂੰ, ਕਿਉਂ ਸਾਡਾ ਰਿਸ਼ਤੇਦਾਰੀ ਦਾ ਮਾਮਲਾ ਸੀ ਅਤੇ ਉਹ ਜਿਹੜਾ ਜਿਹਦੀ ਕਸਰ ਹੁੰਦੀ ਸੀ ਅਤੇ ਉਹ ਵੀ ਸਾਡੀ ਰਿਸ਼ਤੇਦਾਰੀ ਵਿੱਚੋਂ ਸੀ ਲੜਕੀ, ਹੈ ਕਿ ਨਹੀਂ, ਅਤੇ ਉਹਦੇ ਨਾਲ ਸਾਡਾ ਦੋਨਾਂ ਦਾ ਰਿਸ਼ਤਾ ਜੁੜਿਆ ਸੀ, ਅਸੀਂ ਆਪਸ ਭੈਣ ਭਰਾ, ਹੈ ਕਿ ਨਹੀਂ। ਦੇਖੋ, ਇਹ ਨਹੀਂ ਹੁੰਦਾ ਵੀ ਜਾਣ ਕੇ ਹੁੰਦੀਆਂ ਨੇ ਗੱਲਾਂ, ਕੁਦਰਤੀ ਗੱਲ ਹੁੰਦੀ ਆ, ਇਹ ਕਿਸੇ ਨੂੰ ਪਤਾ ਨਹੀਂ ਲੱਗਦਾ। ਪਰ ਮੈਂ ਨਾ ਹੀ ਕੁਛ ਬੋਲਦੀ ਸੀ ਅਤੇ ਨਾ ਹੀ ਮੈਨੂੰ ਕੁਛ ਹੁੰਦਾ ਸੀ। ਸਿਰਫ ਮੈਂ ਇੱਕ ਜਿਹੜਾ ਮੇਰਾ ਸਰੀਰ ਸੀ ਸੁੱਕਣਾ ਸ਼ੁਰੂ ਹੋ ਗਿਆ ਸੀ। ਹੋਇਆ ਮੈਨੂੰ ਕੁਛ ਨਹੀਂ ਸੀ, ਕਦੇ ਲੈਟਰੀਨਾਂ ਲੱਗ ਜਾਣੀ, ਕਦੇ ਬੁਖਾਰ ਚੜ੍ਹ ਜਾਣਾ, ਕਦੇ ਬੀ ਪੀ ਲੋ ਹੋ ਜਾਣਾ, ਆਹ ਕੁਛ ਹੁੰਦਾ ਸੀ ਮੇਰੇ ਨਾਲ। ਜਿਹੜੇ ਪਖੰਡ ਕਰਦੀਆਂ ਨੇ ਵੀ ਸਿਰ ਹਿਲਾਉਂਦੀਆਂ ਨੇ ਜਾਂ ਐਂ ਕਰਦੀਆਂ ਨੇ ਜਾਂ ਕਿਸੇ ਨੂੰ ਗਾਲਾਂ ਕੱਢਦੀਆਂ ਨੇ ਜਾਂ ਕੁੱਟਦੀਆਂ ਨੇ, ਇਹੋ ਜਿਹਾ ਕੁਛ ਨਹੀਂ ਕਸਰ ਕਰਦੀ ਕਦੇ ਵੀ। ਜੇ ਬਾਈ ਚਾਂਸ ਹੋ ਵੀ, ਅੱਵਲ ਹੁੰਦੀ ਨਹੀਂ ਹੈਗੀ, ਇਹ ਮੈਂ ਗਰੰਟੀ ਨਾਲ ਕਹਿੰਦੀ ਹਾਂ, ਬਾਈ ਚਾਂਸ ਹੋ ਵੀ ਗਈ, ਤੁਸੀਂ ਇਹ ਸ਼ਬਦ ਦਾ ਪਾਠ ਸ਼ੁਰੂ ਕਰ, ਕਿਸੇ ਵੀ ਪਰਿਵਾਰਕ ਮੈਂਬਰ ਨੂੰ ਬਸ ਜਲ ਛਕਾਉਣਾ ਸ਼ੁਰੂ ਕਰ ਦਿਓ, ਉਹਦੇ ਸਿਰ 'ਤੇ ਹੱਥ ਧਰ ਕੇ ਉਹਦੇ ਗੁੱਟ ਫੜ ਕੇ ਜੇ ਫੜਾ ਸਕਦਾ, ਇਹ ਕੰਮ ਕਰੋ। ਕਿਸੇ ਸਿਆਣੇ ਕੋਲ ਤੁਹਾਨੂੰ ਜਾਣ ਦੀ ਜ਼ਰੂਰਤ ਨਹੀਂ ਪਊਗੀ। ਮੈਂ ਗਰੰਟੀ ਨਾਲ ਕਹਿੰਦੀ ਹਾਂ, ਸੌ ਪਰਸੈਂਟ ਗਰੰਟੀ ਹੈ ਇਸ ਸ਼ਬਦ ਦੀ ਮੇਰੀ, ਕਿਉਂ ਮੇਰੇ ਨਾਲ ਇਹ ਹੋ ਚੁੱਕਿਆ, ਮੈਂ ਇਸ ਸ਼ਬਦ ਨੂੰ ਵਰਤ ਚੁੱਕੀ ਹਾਂ। ਇਹ ਸ਼ਬਦ ਵਿੱਚ ਬਹੁਤ ਵੱਡੀ ਪਾਵਰ ਆ, ਪਾਵਰਫੁੱਲ ਆਪਾਂ ਕਹੋ ਵੀ ਇੰਨੀ ਪਾਵਰ, ਬਹੁਤ ਜ਼ਿਆਦਾ ਪਾਵਰ ਹੈ। ਸਿੱਧਾ ਕਨੈਕਸ਼ਨ ਜੁੜ ਜਾਂਦਾ ਸਿੰਘਾਂ ਸ਼ਹੀਦਾਂ ਨਾਲ ਤੁਹਾਡਾ, ਜਦੋਂ ਤੁਸੀਂ ਇਸ ਸਿਮਰਨ ਨੂੰ, ਇਸ ਸ਼ਬਦ ਨੂੰ ਕਰੋਗੇ। ਅੱਜ ਤੋਂ ਨਹੀਂ, ਤੁਸੀਂ ਹੁਣ ਦਸਵੀਂ ਤੋਂ ਹੀ ਕਰਿਓ, ਹੁਣ ਰਹਿਣ ਦਿਓ। ਤੁਸੀਂ ਦਸਵੀਂ ਦਾ ਦਿਹਾੜਾ ਆਊਗਾ ਉਦੋਂ, ਜੇ ਵੀਰਵਾਰ ਦੀ ਦਸਵੀਂ ਆ ਜਾਵੇ ਤਾਂ ਬਹੁਤ ਹੀ ਵਾਰੇ ਨਿਆਰੇ ਨੇ, ਨਹੀਂ ਚਾਨਣ ਪੱਖ ਤੋਂ ਤੁਸੀਂ ਸ਼ੁਰੂ ਕਰ ਸਕਦੇ ਹੋ ਵੀਰਵਾਰ ਵਾਲੇ ਦਿਨ। ਅੱਛਾ ਜੀ, ਜੇ ਮੇਰੀ ਵੀਡੀਓ ਚੰਗੀ ਲੱਗੇ ਤਾਂ ਦੱਬ ਕੇ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਹੈ ਕਿ ਨਹੀਂ? ਅਤੇ ਬਾਕੀ ਦੇਖੋ, ਤੁਸੀਂ ਭਾਵਨਾ ਤਾਂ ਆਪਣੇ ਆਪ ਬਣੂ ਜਾਂ ਤੁਹਾਡੇ ਕੰਮ ਬਣਨਗੇ। ਇਹ ਨਹੀਂ ਮੈਂ ਕਹਿੰਦੀ ਤੁਸੀਂ ਸ਼ਰਧਾ ਵਿਸ਼ਵਾਸ ਨਾ ਕਰੋ, ਕੋਈ ਸ਼ਬਦ ਆ ਇਹ, ਕਿ ਇਹ ਸਭ ਇਹ ਤਾਂ ਸ਼ਰਧਾ ਵਿਸ਼ਵਾਸ ਦੀ ਲੋੜ ਨਹੀਂ। ਜਦੋਂ ਤੁਸੀਂ ਕਰੋਗੇ ਆਪਣੇ ਆਪ ਤੁਹਾਡੀ ਸ਼ਰਧਾ ਵਿਸ਼ਵਾਸ ਬਣੂਗਾ, ਜਦ ਤੁਹਾਡੇ ਕੰਮ ਬਣਨਗੇ ਤੁਹਾਡਾ ਸ਼ਰਧਾ ਵਿਸ਼ਵਾਸ ਬਣੂਗਾ। ਅੱਛਾ ਜੀ, ਇਜਾਜ਼ਤ ਦਿਓ।